ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਕੋਟ ਕੋਟ ਸ਼ੁਕਰਾਨਾ ਮੇਰੇ ਵਾਹਿਗੁਰੂ ਦਾ, ਕੋਟ ਕੋਟ ਸ਼ੁਕਰਾਨਾ ਭਾਈ ਸਾਹਿਬ ਜੀ, ਆਪ ਜੀ ਦਾ, ਭਾਈ ਸਾਹਿਬ ਜੀ ਦਾ, ਕੋਟ ਕੋਟ ਸ਼ੁਕਰਾਨਾ ਮੇਰੇ ਮਹਾਂਪੁਰਖਾਂ ਦਾ ਜੀ, ਕੋਟ ਕੋਟ ਸ਼ੁਕਰਾਨਾ ਸਾਧ ਸੰਗਤ ਦਾ ਜੀ, ਜਿਨ੍ਹਾਂ ਦੀਆਂ ਸੇਵਾ ਸਿਮਰਨ ਦੇ ਨਾਲ, ਅਰਦਾਸਾਂ ਦੇ ਨਾਲ ਵਾਹਿਗੁਰੂ ਜੀ ਹਾਲ ਮੁੱਕਿਆ ਬੱਚਾ ਦੀ ਤਬੀਅਤ ਠੀਕ ਹੋ ਚੁੱਕੀ ਹੈ ਜੀ। ਵਾਹਿਗੁਰੂ, ਪਤਾ ਨਹੀਂ ਕੀ ਪਰਚਾ ਸੀਗਾ ਸਾਡੇ ਤੇ, ਜਿਹੜਾ ਇੰਨੀ ਵੱਡੀ ਮੁਸੀਬਤ ਦੇ ਵਿੱਚੋਂ ਪਰਮਾਤਮਾ ਨੇ ਸਾਨੂੰ, ਵਾਹਿਗੁਰੂ, ਅਰਦਾਸਾਂ ਬੇਨਤੀਆਂ ਨੇ ਸਾਡੇ ਬੱਚੇ ਨੂੰ ਦੁਬਾਰਾ ਜੀਵਨ ਦਿੱਤਾ ਵਾਹਿਗੁਰੂ। ਮੈਂ ਵਾਹਿਗੁਰੂ ਜੀ ਆਪਣੇ ਤਨ ਮਨ ਦੇ ਨਾਲ ਆਪਣੇ ਗੁਰਦੁਆਰਾ ਰੋਗ ਨਿਵਾਰਨ ਸਾਹਿਬ ਆ ਕੇ ਵਾਹਿਗੁਰੂ ਜੀ 5 ਦਿਨ ਦੀ ਸੇਵਾ ਮੈਂ ਸੁੱਖੀ ਸੀ ਜੀ। ਵਾਹਿਗੁਰੂ ਜੀ, ਮੈਂ 5 ਦਿਨ ਦੀ ਸੇਵਾ ਸੰਗਰਾਂਦ ਨੂੰ ਆ ਕੇ ਬੱਚੀ ਐਂਬਰਲੀਨ ਦੇ ਨਾਮ ਦੀ, ਆਪਣੀ ਦੋਹਤਰੀ ਦੇ ਨਾਮ ਦੀ ਸੇਵਾ ਕਰਕੇ ਜਾਣੀ ਹੈ ਵਾਹਿਗੁਰੂ। ਮੈਂ ਵਾਹਿਗੁਰੂ ਜੀ ਆਪ ਜੀ ਦਾ, ਮੇਰੇ ਕੋਲ ਕੋਈ ਹੈ ਨਹੀਂ ਐਵੇਂ ਦੀ ਬਸ ਚੀਜ਼ ਜਿਹਦੇ ਨਾਲ ਮੈਂ ਆਪ ਜੀ ਦਾ ਆ ਕੇ ਧੰਨਵਾਦ ਸ਼ੁਕਰਾਨਾ ਕਰਾਂ। ਮੈਂ ਵੈਸੇ ਆਪਣੇ ਸੇਵਾ ਕਰਕੇ ਹੀ ਸ਼ੁਕਰਾਨਾ ਕਰਨ ਆਉਣਾ ਵਾਹਿਗੁਰੂ ਜੀ। ਸਾਰੀ ਸੰਗਤ ਦਾ ਬਹੁਤ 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 ਤਹਿ ਦਿਲੋਂ ਧੰਨਵਾਦ ਵਾਹਿਗੁਰੂ, ਭਾਈ ਸਾਹਿਬ ਭਾਈ ਹਰਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਸੁਣਿਆ, ਮਹਾਂਪੁਰਖਾਂ ਤੱਕ ਸਾਡੀ ਅਰਦਾਸਾਂ ਬੇਨਤੀਆਂ ਕਰਵਾਈਆਂ, ਸੇਵਾ ਸਿਮਰਨ ਕਰਵਾਇਆ। ਸੰਗਤ ਤੋਂ ਸਾਰੀਆਂ ਸੰਗਤ ਦਾ ਧੰਨਵਾਦ ਜੀ। ਭਾਈ ਸਾਹਿਬ ਜੀ, ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਮਾਫ ਕਰਨਾ ਜੀ। ਬੱਚੀ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਤੰਦਰੁਸਤੀਆਂ ਕਾਮਯਾਬੀਆਂ ਬਖਸ਼ੋ ਵਾਹਿਗੁਰੂ। ਪਰਿਵਾਰ ਨੂੰ ਸੇਵਾ ਤੇ ਸਿਮਰਨ ਦੀ ਦਾਤਾਂ ਬਖਸ਼ੋ ਵਾਹਿਗੁਰੂ। ਝੋਲੀ ਵਿੱਚ ਸੇਵਾ ਤੇ ਸਿਮਰਨ ਹੀ ਪਾਓ ਵਾਹਿਗੁਰੂ। ਸੇਵਾ ਸਿਮਰਨ ਦੀ ਦਵਾਈ ਚਾਹੀਦੀ ਹੈ ਵਾਹਿਗੁਰੂ ਜੀ। ਕੋਟ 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 ਸ਼ੁਕਰਾਨਾ ਮੇਰੇ ਭਾਈ ਸਾਹਿਬ ਜੀ ਦਾ, ਕੋਟ ਕੋਟ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।